ਇਹ ਆ ਗਿਆ ਸੀਗਾ ਕਿ ਤੁਸੀਂ ਜੰਤਰ ਮੰਤਰ ਛੱਡ ਕੇ ਰਾਮਲੀਲਾ ਗਰਾਊਂਡ ਲੈ ਜਾਓ ਲੇਕਿਨ ਕੁਝ ਕਾਰਨਾ ਕਰਕੇ ਰਾਮਲੀਲਾ ਗਰਾਊਂਡ ਸੈੱਟ ਨਹੀਂ ਬੈਠਾ ਇਸ ਕਰਕੇ ਆਪਾਂ ਜੰਤਰ ਮੰਤਰ ਤੇ ਹੀ ਆ ਪ੍ਰੋਗਰਾਮ ਆਪਣਾ ਜੰਤਰ ਮੰਤਰ ਤੇ ਹੀ ਹੋਣਾ ਤੁਹਾਨੂੰ ਸਾਰਿਆਂ ਨੂੰ ਮੇਰੀ ਅਪੀਲ ਆ ਕਿ ਜੰਤਰ ਮੰਤਰ ਦੇ ਉੱਤੇ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰਿਓ ਕਿਉਂਕਿ ਮੇਰੇ ਹੱਥ ਜੋੜ ਕੇ ਬੇਨਤੀ ਹੈ ਸਾਰੇ ਧਿਆਨ ਰੱਖਿਓ ਦੂਸਰੀ ਗੱਲ ਕਿ ਮੈਂ ਆਡੀਓ ਮੈਸੇਜ ਦੇ ਰਾਹੀਂ ਵੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਪਹਿਲੇ ਦੋਸਤੋ ਕੁਝ ਕਾਰਨਾ ਕਰਕੇ ਗੁਰੂ ਘਰ ਦੇ ਵਿੱਚ ਲੰਗਰ ਦੀ ਸਮੱਸਿਆ ਆ ਰਹੀ ਹੈ ਸੋ ਇਸ ਲਈ ਮੈਂ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਘਰਾਂ ਤੋਂ ਚੱਲਣਾ ਤੁਸੀਂ ਸਾਰਿਆਂ ਨੇ ਅਗਰ ਵਧੀਆ ਢੰਗ ਦੇ ਨਾਲ ਬੀਜੀਆਂ ਤੁਹਾਨੂੰ ਰੋਟੀ ਸਾਦਾ ਤਿਆਰ ਕਰਕੇ ਦੇਣੀਆਂ ਤਾਂ ਤਿੰਨ ਡੰਗ ਦਾ ਰੋਟੀ ਤਿਆਰ ਕੀਤੀ ਜਾ ਸਕਦੀ ਆਗੇ ਖਾਧੀ ਜਾ ਸਕਦੀ ਹੈ ਅਗਰ ਨਹੀਂ ਤਾਂ ਦੋ ਡੰਗ ਦੀ ਘੱਟੋ ਘਣ ਰੋਟੀ ਜ਼ਰੂਰ ਨਾਲ ਲੈ ਕੇ ਆਇਓ ਤੇ ਤੀਜੇ ਨੂੰ ਆਖੀ ਛੋਲੇ ਵਗੈਰਾ ਮਤਲਬ ਮੁਰਮੁਰ ਦੋ ਦੋ ਮੁਠਾ ਲੈ ਕੇ ਡੰਗ ਲੈ ਸਕਦਾ ਸੋ ਇਹ ਵੱਲ ਸਿੱਖਣਾ ਆਪਾਂ ਜਿਵੇਂ ਸਾਡੇ ਗੁਰੂਆਂ ਨੇ ਮੋਠਮੋਠ ਛੋਲਿਆਂ ਦੇ ਨਾਲ ਸਾਡੀ ਕਿਸਾਨੀ ਨੂੰ ਸਾਡੇ ਲੋਕਾਂ ਨੂੰ ਲੜਾਇਆ ਆ ਆਪਣੇ ਹੱਕਾਂ ਦੀ ਖਾਤਰ ਉਹ ਆਪਾਂ ਕਰਨਾ ਹੈ ਦਿੱਤੀ ਮਤਲਬ ਅਜਮਾਣਾ ਹੈ ਸੋ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਹਜੇ ਵੀ ਕਿ ਤੁਹਾਡੇ ਲਈ ਪੂਰੀ ਲੰਗਰ ਦੀ ਵਿਵਸਥਾ ਬਣਾ ਦਿੱਤੀ ਜਾਏ ਕੋਸ਼ਿਸ਼ ਦੇ ਵਿੱਚ ਆ ਯਤਨ ਚ ਲੇਕਿਨ ਬਾਈ ਦੀ ਵੇ ਇੱਕ ਕੋਈ ਕੋਈ ਪ੍ਰੋਬਲਮ ਕੋ ਘਾਟ ਰਹੀ ਕਿਉਂਕਿ ਪ੍ਰੋਗਰਾਮ ਬਹੁਤ ਵੱਡੇ ਵੱਡੇ ਨੇ ਗੁਰੂ ਘਰਾਂ ਦੇ ਵਿੱਚ ਪਹਿਲਾਂ ਹੀ ਇਸ ਕਰਕੇ ਸਾਨੂੰ ਇਹ ਦਿੱਕਤ ਆ ਰਹੀ ਆ ਤੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਆ ਇਹਨੂੰ ਲਾਗੂ ਕਰਿਓ ਆ ਇਹ ਫਿਰ ਨੋਟ ਕਰ ਲਿਓ ਆਪਣਾ ਪ੍ਰੋਗਰਾਮ ਆ ਜੰਤਰ ਮੰਤਰ ਤੇ ਹੋਣਾ ਜਿੱਥੇ ਅਸੀਂ ਇਸ ਵੇਲੇ ਖੜੇ ਆਂ ਕੋਈ ਵੀ ਵੀਰ ਹੋਣਾ ਰਾਮਲੀਲਾ ਗਰਾਊਂਡ ਨਾ ਜਾਵੇ ਸਾਰੇ ਦੇ ਸਾਰੇ ਵੀਰ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਇਹ ਆ ਗਿਆ ਸੀਗਾ ਕਿ ਤੁਸੀਂ ਜੰਤਰ ਮੰਤਰ ਛੱਡ ਕੇ ਰਾਮਲੀਲਾ ਗਰਾਊਂਡ ਲੈ ਜਾਓ ਲੇਕਿਨ ਕੁਝ ਕਾਰਨਾ ਕਰਕੇ ਰਾਮਲੀਲਾ ਗਰਾਊਂਡ ਸੈੱਟ ਨਹੀਂ ਬੈਠਾ ਇਸ ਕਰਕੇ ਆਪਾਂ ਜੰਤਰ ਮੰਤਰ ਤੇ ਹੀ ਆਂ ਪ੍ਰੋਗਰਾਮ ਆਪਣਾ ਜੰਤਰ ਮੰਤਰ ਤੇ ਹੀ ਹੋਣਾ ਹੈ ਤੁਹਾਨੂੰ ਸਾਰਿਆਂ ਨੂੰ ਮੇਰੀ ਅਪੀਲ ਆ ਕਿ ਜ਼ਰ ਜ਼ਰ ਮੰਤਰ ਦੇ ਉੱਤੇ ਇੱਥੇ ਪਹੁੰਚਣ ਦੀ ਤਰਫਾ ਸਾਥ ਕਰਿਓ ਕਿਉਂਕਿ ਮੇਰੇ ਹੱਥ ਰੋਟੀ ਦੀ ਬੇਨਤੀ ਹੈ ਸਾਰੇ ਘਰ ਰੱਖਿਓ ਦੂਸਰੀ ਗੱਲ ਕੇ ਮੈਂ ਆਡੀਓ ਮੈਸੇਜ ਦੇ ਰਾਹੀਂ ਵੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਪਹਿਲੇ ਦੋਸਤੋ ਕੁਝ ਕਾਰਨਾ ਕਰਕੇ ਗੁਰੂ ਘਰ ਦੇ ਵਿੱਚ ਲੰਗਰ ਦੀ ਸਮੱਸਿਆ ਆ ਰਹੀ ਹੈ ਸੋ ਇਸ ਲਈ ਮੈਂ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਘਰਾਂ ਤੋਂ ਚੱਲਣਾ ਤੁਸੀਂ ਸਾਰਿਆਂ ਨੇ ਅਗਰ ਵਧੀਆ ਢੰਗ ਦੇ ਨਾਲ ਬੀਬੀਆਂ ਤੁਹਾਨੂੰ ਰੋਟੀ ਪ੍ਰਸ਼ਾਦਾ ਤਿਆਰ ਕਰਕੇ ਦੇਣੀਆਂ ਆ ਉਹ ਤਿੰਨ ਡੰਗ ਦਾ ਰੋਟੀ ਪਿਆਰ ਕੀਤੀ ਜਾ ਸਕਦੀ ਆਗੇ ਖਾਧੀ ਜਾ ਸਕਦੀ ਹੈ। ਅਗਰ ਨਹੀਂ ਤਾਂ ਦੋ ਡੰਗ ਦੀ ਘੱਟੋਂ ਘੱਟ ਰੋਟੀ ਜ਼ਰੂਰ ਨਾਲ ਲੈ ਕੇ ਆਇਓ ਤੇ 30 ਨੂੰ ਆ ਕੇ ਛੋਲੇ ਵਗੈਰਾ ਮਤਲਬ ਮੜਮੜ ਦੋ ਦੋ ਮੁੱਖਾ ਲੈ ਕੇ ਡੰਗ ਲੈ ਸਕਦੇ। ਸੋ ਇਹ ਵੱਲ ਸਿੱਖਣਾ ਆਪਾਂ ਜਿਵੇਂ ਸਾਡੇ ਗੁਰੂਆਂ ਨੇ ਮੁੱਠਮੁੱਠ ਛੋਲਿਆਂ ਦੇ ਨਾਲ ਸਾਡੀ ਕਿਸਾਨੀ ਨੂੰ ਸਾਡੇ ਲੋਕਾਂ ਨੂੰ ਲੜਾਇਆ ਆਪਦੇ ਹੱਕਾਂ ਦੀ ਖਾਤਰ ਉਹ ਆਪਾਂ ਕਰਨਾ ਹੈ ਕਿ ਇੱਥੇ ਮਤਲਬ ਅਜਮਾਇਆ ਕਰਨਾ। ਸੋ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਹਜੇ ਵੀ ਕਿ ਤੁਹਾਡੇ ਲਈ ਪੂਰੀ ਲੰਗਰ ਦੀ ਵਿਵਸਥਾ ਬਣਾ ਦਿੱਤੀ ਜਾਏ। ਕੋਸ਼ਿਸ਼ ਦੇ ਵਿੱਚਾਂ ਯਤਨ ਚਾਂ ਲੇਕਿਨ 22 ਦੀ ਵਜੇ ਕੋਈ ਕੋਈ ਪ੍ਰੋਬਲਮ ਕੋ ਘਾਟ ਰਹੀ ਕਿਉਂਕਿ ਪ੍ਰੋਗਰਾਮ ਬਹੁਤ ਵੱਡੇ ਵੱਡੇ ਨੇ ਗੁਰੂ ਘਰਾਂ ਦੇ ਵਿੱਚ ਪਹਿਲਾਂ ਹੀ ਇਸ ਕਰਕੇ ਸਾਨੂੰ ਇਹ ਦਿੱਕਤ ਆ ਰਹੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਇਹਨੂੰ ਲਾਗੂ ਕਰਿਓ ਆ ਇਹ ਫਿਰ ਨੋਟ ਕਰ ਲਿਓ ਆਪਣਾ ਪ੍ਰੋਗਰਾਮ ਜੰਤਰ ਮੰਤਰ ਤੇ ਹੋਣਾ ਜਿੱਥੇ ਅਸੀਂ ਇਸ ਵੇਲੇ ਖੜੇ ਆਂ ਕੋਈ ਵੀ ਵੀਰ ਹੋਣਾ RAM LILA ਗਰਾਊਂਡ ਨਾ ਜਾਵੇ ਸਾਰੇ ਸਾਰੇ ਵੀਰ ਇੱਥੇ ਪਹੁੰਚਣ ਦੀ ਕਿਰਪਾਤਾ ਕਰਿਓ ਇਹ ਆ ਗਿਆ ਸੀਗਾ ਕਿ ਤੁਸੀਂ ਜੰਤਰ ਮੰਤਰ ਛੱਡ ਕੇ RAM LILA ਗਰਾਊਂਡ ਲੈ ਜਾਓ ਲੇਕਿਨ ਕੁਝ ਕਾਰਨਾ ਕਰਕੇ ਰਾਮਲੀਲਾ ਗਰਾਊਂਡ 'ਤੇ ਸੈਟ ਨਹੀਂ ਬੈਠਾ ਇਸ ਕਰਕੇ ਆਪਾਂ ਜੰਤਰ ਮੰਤਰ 'ਤੇ ਹੀ ਆਂ ਪ੍ਰੋਗਰਾਮ ਆਪਣਾ ਜੰਤਰ ਮੰਤਰ 'ਤੇ ਹੀ ਹੋਣਾ ਹੈ ਤੁਹਾਨੂੰ ਸਾਰਿਆਂ ਨੂੰ ਮੇਰੀ ਅਪੀਲ ਆ ਕਿ ਜੰਤਰ ਮੰਤਰ ਦੇ ਉੱਤੇ ਇੱਥੇ ਪਹੁੰਚਣ ਦੀ ਕਿਰਪਾ ਸਾਤ ਕਰਿਓ ਕਿਉਂਕਿ ਮੇਰੇ ਹੱਥ ਜੋੜ ਕੇ ਕਹਿੰਦੀ ਜੇ ਸਾਰੇ ਧਿਆਨ ਰੱਖਿਓ ਦੂਸਰੀ ਗੱਲ ਕਿ ਮੈਂ ਆਡੀਓ ਮੈਸੇਜ ਦੇ ਰਾਹੀਂ ਵੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਪਹਿਲੇ ਦੋਸਤੋ ਕੁਝ ਕਾਰਨਾ ਕਰਕੇ ਗੁਰੂ ਘਰ ਦੇ ਵਿੱਚ ਲੰਗਰ ਦੀ ਸਮੱਸਿਆ ਆ ਰਹੀ ਹੈ ਸੋ ਇਸ ਲਈ ਮੈਂ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਘਰਾਂ ਤੋਂ ਚੱਲਣਾ ਤੁਸੀਂ ਸਾਰਿਆਂ ਨੇ ਅਗਰ ਵਧੀਆ ਢੰਗ ਦੇ ਨਾਲ ਬੀਜੀਆਂ ਤੁਹਾਨੂੰ ਰੋਟੀ ਸਾਦਾ ਤਿਆਰ ਕਰਕੇ ਦੇਣੀਆਂ ਤੋਂ ਤਿੰਨ ਡੰਗ ਦਾ ਰੋਟੀ ਤਿਆਰ ਕੀਤੀ ਜਾ ਸਕਦੀ ਆਗੇ ਖਾਧੀ ਜਾ ਸਕਦੀ ਆ ਅਗਰ ਨਹੀਂ ਤਾਂ ਦੋ ਡੰਗ ਦੀ ਘੱਟੋ ਘਣ ਰੋਟੀ ਜ਼ਰੂਰ ਨਾਲ ਲੈ ਕੇ ਆਇਓ ਤੇ ਤੀਜੇ ਨੂੰ ਆਖੀ ਛੋਲੇ ਵਗੈਰਾ ਮਤਲਬ ਮੜਮੜ ਦੋਦੇ ਮੱਖਾਂ ਲੈ ਕੇ ਡੰਗ ਲੈ ਸਕਦਾ ਸੋ ਇਹ ਵੱਲ ਸਿੱਖਣਾ ਆਪਾਂ ਜਿਵੇਂ ਸਾਡੇ ਗੁਰੂਆਂ ਨੇ ਮੁੱਠਮੁੱਠ ਛੋਲਿਆਂ ਦੇ ਨਾਲ ਸਾਡੀ ਕਿਸਾਨੀ ਨੂੰ ਸਾਡੇ ਲੋਕਾਂ ਨੂੰ ਲੜਾਇਆ ਆਪਦੇ ਹੱਕਾਂ ਦੀ ਖਾਤਰ ਉਹ ਆਪਾਂ ਕਰਨਾ ਹੈ ਜੇ ਇੱਥੇ ਮਤਲਬ ਅਜਮਾਣਾ ਹੈ ਸੋ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਹਜੇ ਵੀ ਕਿ ਤੁਹਾਡੇ ਲਈ ਪੂਰੀ ਲੰਗਰ ਦੀ ਵਿਵਸਥਾ ਬਣਾ ਦਿੱਤੀ ਜਾਏ ਕੋਸ਼ਿਸ਼ ਦੇ ਵਿੱਚਾਂ ਯਤਨ ਚਾ ਲੇਕਿਨ ਬਾਈ ਦੀ ਵੇ ਇੱਕ ਕੋਈ ਕੋਈ ਪ੍ਰੋਬਲਮ ਕੋ ਘਾਟ ਰਹੇਗੀ ਕਿਉਂਕਿ ਪ੍ਰੋਗਰਾਮ ਬਹੁਤ ਵੱਡੇ ਵੱਡੇ ਨੇ ਗੁਰੂ ਘਰਾਂ ਦੇ ਵਿੱਚ ਪਹਿਲਾਂ ਹੀ ਇਸ ਕਰਕੇ ਸਾਨੂੰ ਇਹ ਦਿੱਕਤ ਆ ਰਹੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਇਹਨੂੰ ਲਾਗੂ ਕਰਿਓ ਆ ਇਹ ਫਿਰ ਨੋਟ ਕਰ ਲਿਓ ਆਪਣਾ ਪ੍ਰੋਗਰਾਮ ਜੰਤਰ ਮੰਤਰ ਤੇ ਹੋਣਾ ਜਿੱਥੇ ਅਸੀਂ ਇਸ ਵੇਲੇ ਖੜੇ ਆ ਕੋਈ ਵੀ ਵੀਰ ਹੁਣ ਰਾਮਲੀਲਾ ਗਰਾਊਂਡ ਨਾ ਜਾਵੇ ਸਾਰੇ ਦੇ ਸਾਰੇ ਵੀਰ ਇੱਥੇ ਪਹੁੰਚਣ ਦੀ ਕਿਰਪਾਤਾ ਕਰੇ